ਤਰਨ ਤਾਰਨ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਗਈ ਹੈ, ਜਿਸ ਤੋਂ ਬਾਅਦ ਤਰਨ ਤਾਰਨ ਦੇ ਵਿੱਚ ਵਿਆਹ ਵਰਗਾ ਮਾਹੌਲ ਦੇਖਣ ਨੂੰ ਮਿਲਿਆ। ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਆਪਣੇ ਆਪਣੇ ਢੰਗ ਨਾਲ ਖੁਸ਼ੀ ਜ਼ਾਹਰ ਕੀਤੀ ਗਈ। ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਨੂੰ ਜ਼ਾਹਰ ਕੀਤਾ ਗਿਆ। ਅੱਜ ਫਰੀਦਕੋਟ ਦੇ ਕਿਲ੍ਹਾ ਮੁਬਾਰਕ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਫਰੀਦਕੋਟ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਦੀ ਅਗਵਾਈ ਦੇ ਵਿੱਚ ਪਾਰਟੀ ਵਰਕਰਾਂ ਅਤੇ ਅਹੁਦੇਦਾਰਾਂ ਵੱਲੋਂ ਇਕੱਠੇ ਹੋ ਕੇ ਖੁਸ਼ੀ ਜ਼ਾਹਰ ਕੀਤੀ ਗਈ, ਲੱਡੂ ਵੰਡੇ ਗਏ ਅਤੇ ਪਾਰਟੀ ਦੀ ਹੋਈ ਸ਼ਾਨਦਾਰ ਜਿੱਤ ਨੂੰ ਸਾਂਝਾ ਕੀਤਾ ਗਿਆ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਚੇਅਰਮੈਨ ਗੁਰਤੇਜ ਸਿੰਘ ਖੋਸਾ।
ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਤੇ ਧੰਨਵਾਦ ਕਰਦਾ ਤਰਨਤਾਰਨ ਸਾਹਿਬ ਦੇ ਸਮੂਹ ਵੋਟਰਾਂ ਦਾ, ਵਰਕਰਾਂ ਨੇ, ਜਿਨ੍ਹਾਂ ਨੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਨੂੰ ਇਹ ਸੀਟ ਜਿਤਾਈ ਆ ਅਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੇ, ਵਿਕਾਸ ਦੇ ਕੰਮਾਂ ਤੇ, ਆਮ ਆਦਮੀ ਪਾਰਟੀ ਦੀ ਪੰਜਾਬ ਪ੍ਰਤੀ ਇੱਕ ਜ਼ਿੰਮੇਵਾਰੀ ਤੇ ਲੋਕਾਂ ਨੇ ਮੋਹਰ ਲਾਈ ਆ ਕਿ ਆਮ ਆਦਮੀ ਪਾਰਟੀ ਆਪਦਾ ਬਹੁਤ ਵਧੀਆ ਕੰਮ ਕਰ ਰਹੀ ਆ, ਲੋਕਾਂ ਦੇ ਕੰਮਾਂ ਤੇ ਖਰਾ ਉਤਰ ਰਹੀ ਆ, ਜੋ ਲੋਕਾਂ ਨੇ ਸੋਚ ਕੇ ਵੋਟ ਪਾਈ ਸੀ। ਤੇ ਇਸ ਨਾਲ ਹੋਰ ਹੁਲਾਰਾ ਮਿਲਿਆ, ਵਰਕਰ ਵਿੱਚ ਖੁਸ਼ੀ ਦੀ ਲਹਿਰ ਆ, ਸਾਰੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ ਤੇ ਸਾਨੂੰ ਵੀ ਹੌਸਲਾ ਮਿਲਦਾ ਕਿ ਹੋਰ ਖਿੱਚ ਕੇ ਕੰਮ ਕਰਾਂਗੇ, ਲੋਕਾਂ ਦਾ ਇਮਾਨਦਾਰੀ ਨਾਲ ਕੰਮ ਕਰਾਂਗੇ ਤੇ ਲੋਕਾਂ ਲਈ ਹਰ ਵਕਤ ਹਾਜ਼ਰ।
ਪੰਜਾਬ ਦੇ ਵਿੱਚ ਵੀ ਅੱਗੇ ਚੋਣਾਂ ਆਉਣਗੀਆਂ, ਕੀ ਮੈਸੇਜ ਦੇਣਾ ਚਾਹੋਗੇ?
ਵੇਖੋ ਜੀ, ਪੰਜਾਬ ਦੇ ਵਿੱਚ ਦੂਸਰੀਆਂ ਪਾਰਟੀਆਂ ਜਿਸ ਤਰ੍ਹਾਂ ਕਹਿ ਰਹੀਆਂ ਸੀ ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਨਹੀਂ ਕਰਦੇ, ਉਹ ਨਹੀਂ ਕਰਦੇ, 100 ਤਰ੍ਹਾਂ ਦੇ ਐਲੀਗੇਸ਼ਨ ਲਾ ਰਹੇ, ਪਰ ਅੱਜ ਲੋਕਾਂ ਨੇ ਉਹਨਾਂ ਦਾ ਜੋ ਉਹਨਾਂ ਨੇ ਤੰਤਰ ਮੰਤਰ ਆਪਦਾ ਸਾਰਾ ਉੱਥੇ ਝੋਕਿਆ ਹੋਇਆ ਸੀਗਾ, ਉਹਨੂੰ ਜਵਾਬ ਦੇਤਾ ਕਿ ਲੋਕਾਂ ਦਾ ਜਿਹੜਾ ਫਤਵਾ ਹੁੰਦਾ ਨਾ, ਲੋਕ ਉਹਨੂੰ ਹੀ ਫਤਵਾ ਦਿੰਦੇ ਆ ਜਿਹਨੂੰ ਲੋਕ ਪਸੰਦ ਕਰਦੇ ਹੋਣ। ਸੋ ਇਹਨਾਂ ਦੇ ਇੱਕ ਕਰਾਰੀ ਚਪੇੜ ਮਾਰੀ ਆ ਲੋਕਾਂ ਨੇ। ਸਰਕਾਰ ਤੋਂ ਖੁਸ਼ ਨੇ, ਸੀਐਮ ਸਾਹਿਬ ਤੋਂ ਖੁਸ਼ ਨੇ, ਲੋਕਾਂ ਨੇ ਆਪਦੀ ਮੋਹਰ ਲਾਤੀ ਅੱਜ ਤੇ ਆਮ ਆਦਮੀ ਪਾਰਟੀ ਦਾ 2027 ਦਾ ਆਗਾਜ਼ ਜਿਹੜਾ ਲੋਕਾਂ ਨੂੰ ਇੱਕ ਸੁਨੇਹਾ ਦੇਤਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਲਈ, ਲੋਕਾਂ ਲਈ, ਪੰਜਾਬ ਦੇ ਬੱਚਿਆਂ ਲਈ, ਪੰਜਾਬ ਦੇ ਉਸ ਨੌਜਵਾਨਾਂ ਲਈ ਇੱਕ ਸੁਨਹਿਰੀ ਇੱਕ ਸਰਕਾਰ ਲੈ ਕੇ ਆਊਗੀ, ਜਿਸ ਦੇ ਵਿੱਚ ਕਿਉਂਕਿ ਇਸ ਵਾਰੀ ਤਾਂ ਉਹ ਇਹ ਚੀਜ਼ਾਂ ਸੈੱਟ ਕਰਨ ਤੇ ਹੀ ਲੱਗ ਗਿਆ ਜੋ ਇਹਨਾਂ ਨੇ ਤੰਤਰ ਮੰਤਰ ਸਾਰਾ ਵਿਗਾੜ ਰੱਖਿਆ ਸੀ। ਆ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਬੜਾ ਸਾਥ ਦਿੱਤਾ। ਉਸ ਤਰੀਕੇ ਨਾਲ ਅਸੀਂ ਜੋ ਵੀ ਕੰਮ ਲੋਕਾਂ ਲਈ, ਜੋ ਡਿਵੈਲਪਮੈਂਟ ਦੇ ਕੰਮ ਜਾਂ ਬਿਜਲੀ ਫ੍ਰੀ ਜਾਂ ਪਾਣੀ ਖੇਤਾਂ ਲਈ ਮੋਟਰਾਂ ਦਾ, ਦੂਸਰਾ ਨਹਿਰੀ ਪਾਣੀ, ਹੋਰ ਜਿੰਨੇ ਵੀ ਵਾਅਦੇ ਕੀਤੇ ਸੀ ਉਹਨਾਂ ਤੇ ਕੰਮ ਕਰ ਰਹੇ ਆ। ਸੋ ਹੋਰ ਟਾਈਮ ਦੇਣਗੇ, ਹੋਰ ਕੰਮ ਕਰਾਂਗੇ, ਲੋਕਾਂ ਦੇ ਹਿੱਤ ਵਾਲੇ ਕੰਮ ਕਰਾਂਗੇ।